ਪੋਚੇ ਲਾ ਲਏ। ਜੋ ਇੱਥੋਂ ਗੁਰਦੁਆਰੇ ਜਾਂਦੀ, ਮੱਥਾ ਟੇਕਦੀ ਆ, ਇਸ ਗੁਰਦੁਆਰੇ ਹੋ ਕੇ ਦੂਜੇ ਗੁਰਦੁਆਰੇ ਮੱਥਾ ਟੇਕ ਕੇ ਬਸ ਮੈਂ ਗਾਂਹ ਤੁਰੀ ਜਾਂਦੀ। ਵੀ ਮਹਾਰਾਜ ਕਿਤੇ ਮੇਰੀ ਵੀ ਮੁਸੀਬਤ ਕੱਢਦਾ ਤੂੰ।
ਕੋਈ ਨੀ ਬੇਬੇ, ਬਸ ਕਰ, ਕੁਛ ਨਹੀਂ, ਉਹਨੇ ਆਪੇ ਕੱਟ ਦੇਣੀ।
ਤੇ ਮੁੜ ਕੇ ਉਦੋਂ ਬਾਅਦ ਚ ਇਹਨੂੰ ਪਹਿਲਾਂ ਪੈੜ ਤੋਂ ਡਿੱਗਿਆ ਸੀ, ਫਿਰ ਇਹਨੂੰ ਤਾਂ ਉਦੋਂ ਮੇਣ ਮਣ ਕੇ ਭੁਰ ਗਏ ਸੀ ਇਹਦੇ ਧੌਣ ਦੇ। ਫੇਰ ਜੀ ਉਦੋਂ ਬਾਅਦ ਇਹਨੂੰ ਧਰੰਗ ਦਾ ਦੌਰਾ ਪੈ ਗਿਆ ਸੀਗਾ।
ਹੂੰ। ਕਿਉਂ?
ਪਹਿਲਾਂ ਮੈਂ ਆਪਦਾ ਭਤੀਜਾ ਲਿਆ ਸੀਗਾ, ਭਰਾ ਦਾ ਮੁੰਡਾ, ਤਿੰਨਾਂ ਸਾਲਾਂ ਦਾ ਹੋ ਕੇ ਉਹ ਮੁੱਕ ਗਿਆ ਸੀ ਮੇਰੇ ਕੋਲ।
ਹੂੰ।
ਫਿਰ ਮੈਂ ਜੇਠ ਦਾ ਮੁੰਡਾ ਲਿਆ, ਫਿਰ ਉਹ ਮੁੱਕ ਗਿਆ। ਫਿਰ ਮੇਰਾ ਭਾਂਜਾ ਕਹਿੰਦਾ ਚੱਲ ਮੈਂ ਰਿਹਾ ਕਰੂੰਗਾ ਕੋਲੇ, ਹੁਣ ਉਹ ਵੀ ਉੱਠ ਗਿਆ। ਹਾਂਜੀ, ਉਹ ਕਮਰਾ ਜੀ
ਹੂੰ।
ਵੀ ਅੱਠ ਸੌ ਰੁਪਈਆ ਅਸੀਂ ਭਰਦੇ ਹਾਂ ਵਿੱਚੋਂ।
ਅੱਛਾ, ਕਮਰੇ ਦਾ।
ਹਾਂਜੀ, ਅੱਠ ਸੌ ਅਸੀਂ ਭਰਦੇ ਹਾਂ। ਅਸੀਂ ਤਾਂ ਜੀ ਦੋਨੇ ਹੀ ਆ, ਮੈਂ ਤੁਹਾਨੂੰ ਦੱਸਾਂ।
ਹੋਰ ਹੈ ਨੀ ਕੋਈ?
ਹਾਂਜੀ ਜੀ, ਬਸ ਮੈਂ ਭਾਂਜਾ ਆਪਦਾ ਲਿਆ, ਮੁੰਡਾ ਲਿਆ ਸੀਗਾ ਵੀ ਚੱਲ ਸਾਨੂੰ ਸਾਥ ਦੇਊਗਾ, ਉਹ ਵੀ ਛੱਡ ਗਿਆ ਜੀ ਸਾਨੂੰ।
ਹੂੰ। ਅੱਛਾ,
ਹਾਂਜੀ, ਪਹਿਲਾਂ ਮੈਂ ਆਪਦਾ ਭਤੀਜਾ ਲਿਆ ਸੀਗਾ, ਭਰਾ ਦਾ ਮੁੰਡਾ, ਤਿੰਨਾਂ ਸਾਲਾਂ ਦਾ ਹੋ ਕੇ ਉਹ ਮੁੱਕ ਗਿਆ ਸੀ ਮੇਰੇ ਕੋਲ।
ਕਿਉਂ? ਹੂੰ।
ਫਿਰ ਮੈਂ ਜੇਠ ਦਾ ਮੁੰਡਾ ਲਿਆ, ਫਿਰ ਉਹ ਮੁੱਕ ਗਿਆ। ਫਿਰ ਮੇਰਾ ਭਾਂਜਾ ਕਹਿੰਦਾ ਚੱਲ ਮੈਂ ਰਿਹਾ ਕਰੂੰਗਾ ਕੋਲੇ, ਹੁਣ ਉਹ ਵੀ ਉੱਠ ਗਿਆ।
ਬੱਚੇ ਕਿੰਨੇ ਤੁਹਾਡੇ? ਆਪਦੇ ਨਹੀਂ ਬੱਚਾ ਹੈਗਾ?
ਆਪਦੇ ਮੇਰੇ ਹੈ ਸੀ ਜੀ ਭਾਈ, ਜਮਾਂ ਹੀ ਬੱਚਾ ਨਹੀਂ ਕੋਈ, ਤੇ ਮੈਂ ਤਿੰਨ ਬੱਚੇ ਲਏ ਸੀ, ਤਿੰਨੇ ਹੀ ਨੇ ਮੈਨੂੰ ਸਾਥ ਦਿੱਤਾ ਗਾ। ਜਿਉਂਦੇ ਨੇ ਵੀ ਇਹ ਵੀ ਛੱਡ ਕੇ ਜਾਵੜੇ ਸਾਨੂੰ ਵੀ ਅਸੀਂ ਤਾਂ ਅੱਗੇ ਮਰੇ। ਮੈਂ ਸੱਤਾਂ ਘਰਾਂ ਦਾ ਕੰਮ ਕਰਕੇ ਤੇ ਫੇਰ ਮੈਂ ਰੋਟੀ ਇਹਨੂੰ ਲਿਆ ਕੇ ਖਵਾਉਣੀ ਹੁੰਦੀ ਆ।
ਇਹਨਾਂ ਨੂੰ ਕੀ ਹੋਇਆ?
ਹਾਂਜੀ, ਇਹਨੂੰ ਪਹਿਲਾਂ ਧਰੰਗ ਦਾ ਦੌਰਾ ਪੈ ਗਿਆ ਸੀ, ਉਹ ਜਵਾਨ ਨੂੰ ਪਿਆ ਸੀਗਾ ਵੀ ਅੰਗ ਉਂਗ ਨੂੰ ਨਹੀਂ ਸੀ ਪਿਆ ਗਾ। ਤੇ ਮੁੜ ਕੇ ਉਦੋਂ ਬਾਅਦ ਚ ਇਹਨੂੰ ਪਹਿਲਾਂ ਪੈੜ ਤੋਂ ਡਿੱਗਿਆ ਸੀ, ਫਿਰ ਇਹਨੂੰ ਤਾਂ ਉਦੋਂ ਮੇਣ ਮਣ ਕੇ ਭੁਰ ਗਏ ਸੀ ਇਹਦੇ ਧੌਣ ਦੇ। ਫੇਰ ਜੀ ਉਦੋਂ ਬਾਅਦ ਇਹਨੂੰ ਧਰੰਗ ਦਾ ਦੌਰਾ ਪੈ ਗਿਆ ਸੀਗਾ।
ਹੂੰ।
ਇਹਨੂੰ ਇਸ ਘਰੇ ਹੌਲੀ ਹੌਲੀ ਜੱਗ ਟਰਾਲੀ ਕਿਸੇ ਦੀ ਪੁੱਛਣ ਗਿਆ ਸੀਗਾ ਸੱਤ ਕੁ ਵਜੇ, ਉਹਦੇ ਦੀ ਚਮੈਣ ਵੱਜ ਗਈ। ਅਸੀਂ ਦੋਨੇ ਆ ਜੀ।
ਇਹਨਾਂ ਫਿਰ ਤੁਹਾਡਾ ਦਵਾਈ ਦਾ ਕਿਵੇਂ ਚੱਲਦਾ ਇਹਨਾਂ ਦਾ?
ਦਵਾਈ ਦਾ ਜੀ ਵੀ ਜਿਵੇਂ ਆ ਹੁਣ ਥੋੜੀ ਘਣੀ ਦਵਾਈ ਆ ਵੀ ਆ ਤੇ ਕੰਮ ਕੁੰਮ ਵਾਲਿਆਂ ਨੂੰ ਕਹਿ ਦਿੰਦੇ ਆ, ਜਿਵੇਂ ਵੀ ਹੁਣ ਮੈਂ ਦਵਾਈ ਲੈਣੀ ਆ, ਆਪਦੇ ਕੰਮ ਕੁੰਮ ਵਾਲਿਆਂ ਨੂੰ ਕਹਿ ਦਿੰਦੀ, ਥੋੜੀ ਘਣੀ ਆਏਂ ਮਿਲ ਜਾਂਦੀ ਆ ਸਾਨੂੰ।
ਪੈਨਸ਼ਨ ਨਹੀਂ ਲੱਗੀ?
ਨਹੀਂ ਜੀ, ਕੁਛ ਵੀ ਨਹੀਂ ਲੱਗਿਆ ਗਾ। ਪੈਨਸ਼ਨ ਵੀ ਕਹਿੰਦੇ ਸੀ ਅਜੇ ਲੱਗਦੀ ਨਹੀਂ ਇਹਦੀ।
ਹੋਰ ਬੇਬੇ ਤੂੰ ਹਨਾ,
ਕੋਈ ਹਾਲ ਨਹੀਂ ਜੀ।
ਚੱਲ ਕੋਈ ਨਹੀਂ, ਪਰਮਾਤਮਾ ਸੁੱਖ ਰੱਖੂਗਾ ਬੇਬੇ, ਕੋਈ ਨਹੀਂ, ਵਾਹਿਗੁਰੂ ਸੁੱਖ ਰੱਖੂ, ਕੋਈ ਨਹੀਂ।
ਨਹੀਂ।
ਉਹਨੇ ਤੇਰੇ ਹੋ ਸਕਦਾ ਆਪਾਂ ਸੰਗਤ ਅੱਗੇ ਬੇਨਤੀ ਕਰਾਂਗੇ,
ਮੈਂ ਪੰਜ ਵਜੇ ਤੋਂ ਜਾ ਕੇ ਜੀ ਛੇ ਵਜੇ ਆਉਣਾ ਹੁੰਦਾ ਕੰਮ ਤੋਂ। ਮੇਰੇ ਆਉਂਦੇ ਨੂੰ ਇਹਨੂੰ ਵਿਚਾਰਾ ਇਹਨਾਂ ਦੇ ਆਸਰੇ ਤੇ ਪਿਆ ਪੂ ਰਹਿੰਦਾ। ਅਜੇ ਜਾ ਵੜਦੀ ਆ ਜੀ ਮੈਂ, ਸਾਰੀ ਦਿਹਾੜੀ ਭਾਂਡੇ ਮਾਂਜ ਲਏ, ਕਿਸੇ ਦੇ ਪੋਚੇ ਲਾ ਲਏ। ਜੋ ਇੱਥੋਂ ਗੁਰਦੁਆਰੇ ਜਾਂਦੀ, ਮੱਥਾ ਟੇਕਦੀ ਆ ਇਸ ਗੁਰਦੁਆਰੇ, ਉਹ ਦੂਜੇ ਗੁਰਦੁਆਰੇ ਮੱਥਾ ਟੇਕ ਕੇ ਬਸ ਮੈਂ ਗਾਂਹ ਤੁਰੀ ਜਾਂਦੀ। ਅਈ ਮਾਂ ਫਿਰ ਅੱਜ ਕਿਤੇ ਮੇਰੀ ਵੀ ਮੁਸੀਬਤ ਕੱਢਦਾ ਤੂੰ।
ਕੋਈ ਨੀ, ਬੇਬੇ ਬਸ ਕਰ, ਕੁਛ ਨਹੀਂ, ਉਹਨੇ ਕਾਪੇ ਕੱਢ ਦੇਣੀ ਆ। ਅਸੀਂ ਆਪ ਸਭ ਸੰਗਤ ਅੱਗੇ ਬੇਨਤੀ ਕਰਦੇ ਹਾਂ, ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।